ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਨਾ ਪਿੰਡ ਦਾਦਰਾ ਬੇਟ, ਤਾਰ ਤੋਂ ਪਾਰ, ਪਾਕਿਸਤਾਨ ਦੇ ਬਾਰਡਰ ਦੀ ਤਾਰ ਲੱਗੀ ਹੋਈ ਹੈ, ਤਾਰ ਤੋਂ ਪਾਰ ਅਸੀਂ ਅੱਜ ਇਹਨਾਂ ਦੀ ਆਹ ਰਾਵੀ ਦਰਿਆ ਵਗ ਰਿਹਾ, ਰਾਵੀ ਦਰਿਆ ਦੇ ਕੰਢੇ ਜਿਹੜੀਆਂ ਪੈਲੀਆਂ ਨੇ ਨਾ, ਰਾਵੀ ਦਰਿਆ ਦੇ ਢਾਹ ਲੱਗ ਕੇ ਤੇ ਖਰਾਬ ਹੋ ਗਈਆਂ।
ਰੇਤਾ ਪਈ।
ਤੇ ਰੇਤਾ ਪੈ ਗਈ। ਇਹਨਾਂ ਨੂੰ ਕਰਾ ਕੇ ਦੇਣ ਵਾਸਤੇ ਅੱਜ ਤੇਲ ਲੈ ਕੇ ਆਏ ਇੱਥੇ, ਡੀਜ਼ਲ ਤੇਲ ਲੈ ਕੇ ਆਏ ਹਾਂ। ਤੇ ਨਾਲ ਹੁਣ ਅੱਗੇ ਚੱਲੇ ਆਂ ਅਸੀਂ ਇਹ ਤੇ ਵੇਖਣ ਮੌਕਾ। ਤੇ ਇਹ ਬਾਬਾ ਜੀ ਸਾਡੇ ਨਾਲ ਨੇ, ਇਹ ਦੱਸਣਗੇ ਵੀ ਇਹਨਾਂ ਦਾ ਕੀ ਕੁਝ ਨੁਕਸਾਨ ਹੋਇਆ। ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਨੁਕਸਾਨ ਤੇ ਸਭ ਉਹਦੇ ਹੱਥ 'ਚ ਹੀ ਆ। ਤੇ ਮਹਾਂਪੁਰਸ਼ ਜੋ ਸੇਵਾਦਾਰ ਸਾਡੀ ਮਦਦ ਵਾਸਤੇ ਆਏ ਆ। ਅਸੀਂ ਬਹੁਤ ਮੁਸ਼ਕਲ ਦੇ ਨਾਲ ਆਪਣੀ ਇਹ ਜ਼ਮੀਨ ਪੱਧਰੀ ਕੀਤੀ ਸੀ, ਸੋਲਰ ਲਵਾਏ ਆਪਣੇ, ਕੋਈ ਸਬਸਿਡੀ ਨਹੀਂ ਦਿੱਤੀ ਗੌਰਮੈਂਟ ਨੇ। ਤੇ ਐਤਕੀਂ ਇਹ ਦਰਿਆ ਦੇ ਨਾਲ, ਰਾਵੀ ਦਰਿਆ ਨੇ ਜੋ ਪਾਣੀ ਦੀ ਮਾਰ ਵੱਜੀ ਆ, ਸਾਡੀ ਸਾਰੀ ਜ਼ਮੀਨ ਕੁਝ ਖਰਾਬ ਹੋ ਗਈ ਆ, ਕੁਝ ਰੇਤਾ ਪੈ ਗਿਆ, ਪਾਪਾ ਫੁੱਟ, ਕੋਈ ਸੋਲਰ ਵੀ ਰੁੜ੍ਹ ਗਏ ਆ। ਤੇ ਅੱਜ ਬਾਬਾ ਜੀ ਨਾਲ ਅਸੀਂ ਬੇਨਤੀ ਕੀਤੀ ਸੀ, ਇਹ ਮਹਾਂਪੁਰਸ਼ ਤੇ ਸਰਦਾਰ ਜੋ ਵੀ ਇਹ ਵੀਰ ਸਾਡੇ ਜਥੇਦਾਰ ਗੁਰਸਿੱਖ ਭਰਾ ਆਏ ਨੇ ਤੇ ਸਾਡੀ ਮਦਦ ਵਾਸਤੇ ਆਏ ਨੇ ਵੀ ਇਹ ਆਪਣੀਆਂ ਪੈਲੀਆਂ ਜੋ ਰੇਤ ਪਈ ਆ, ਜੋ ਪੈਲੀ ਵਾਹੁਣ ਵਾਸਤੇ ਡੀਜ਼ਲ ਲੈ ਕੇ ਆਏ ਨੇ, ਸਾਡੀ ਮਦਦ ਲਈ ਆਏ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਆ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਆ ਜੀ ਰਾਵੀ ਦਰਿਆ ਦੇ ਕੰਢੇ, ਜਿਹੜਾ ਰਾਵੀ ਦਰਿਆ ਪਹਿਲਾਂ ਬਹੁਤ ਦੂਰ ਪਰਲੀ ਸਾਈਡ ਤੇ ਵਗਦਾ ਸੀ, ਉਹ ਹੁਣ ਨਵੇਂ ਵਹਿਣ ਪਾ ਕੇ ਤੇ ਬਿਲਕੁਲ ਆਪਣੀ ਕੰਡਿਆਲੀ ਤਾਰ ਦੇ ਕੰਢੇ ਤੇ ਆ ਚੁੱਕਾ ਹੈ। ਚਲੋ ਹੁਣ ਅੱਗੇ ਚੱਲੇ ਆਂ, ਵੇਖਦੇ ਆਂ ਜਾ ਕੇ ਅੱਗੇ ਕੀ ਹੈਗਾ ਇਹਦਾ ਹਾਲਾਤ ਨੇ, ਤੇ ਫੇਰ ਅੱਗੇ ਅਪਡੇਟ ਕਰਾਂਗੇ। ਇੱਥੋਂ ਸਾਡੇ ਫੋਨ ਜਿਹੜੇ ਆ ਉਹ BSF ਨੇ ਰਖਾ ਲੈਣੇ ਆ, ਅੱਗੇ ਅਸੀਂ ਇਕੱਲੇ ਗੱਡੀਆਂ ਤੇ ਡੀਜ਼ਲ ਲੈ ਕੇ ਜਾ ਰਹੇ। ਬਹੁਤ ਵਧੀਆ ਰਸਤਾ ਹੈ, ਪੂਰੀ ਗ੍ਰੀਨਰੀ ਲੱਗੀ ਹੋਈ ਹੈ, ਚਾਰੇ ਪਾਸੇ ਰੁੱਖ ਹੀ ਰੁੱਖ। ਇੱਥੇ ਸਿਰਫ BSF ਤੇ ਆਪਣੇ ਕਿਸਾਨ ਜਿਹੜੇ ਆਪਣੀ ਜ਼ਮੀਨ ਜਿਹਨੂੰ ਕੁਝ ਟਾਈਮ ਦਿਨ ਦੇ ਵਿੱਚ ਬਿਲਕੁਲ ਬੰਦ ਹੈ। ਤੇ ਸੇਵਾ ਕਰਦੇ ਕਰਦੇ ਇਹ ਵੀ ਇੱਕ ਨਵੀਂ ਚੀਜ਼ ਵੇਖ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਆਹ ਵੇਖੋ, BSF ਵਾਲੇ ਆਪਣੇ ਡੌਗ ਸਕੁਐਡ ਦੇ ਨਾਲ ਇੱਥੇ ਗਸ਼ਤ ਕਰ ਰਹੇ ਆ। ਤੇ ਮਹਾਰਾਜ ਇਹਨਾਂ ਨੂੰ ਆਪਣੇ ਪੈਰਾਂ ਸਿਰ ਖੜਾ ਹੋਣ ਦੀ ਹਿੰਮਤ ਬਖਸ਼ੇ। ਆਹ ਸਾਡੀ ਗੱਡੀ ਵਾਲੇ ਨੂੰ ਰਸਤਾ ਜਾਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਇੱਧਰ ਹੀ ਗੇਟ ਹੈ, ਆਪਾਂ ਇੱਧਰ ਨੂੰ ਜਾ ਰਹੇ ਹਾਂ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕੋਟਾਨ ਕੋਟ ਸ਼ੁਕਰਾਨਾ ਸਤਿਗੁਰੂ ਜੀ ਦਾ ਤੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸੇਵਾ ਕਰਕੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਭੇਜ ਕੇ ਤੇ ਇਹਨਾਂ ਦੁਖੀਆਂ ਤੇ
ਸੇਵਾ
ਲੋੜਵੰਦਾਂ ਦੀ ਸੇਵਾ ਕਰ ਰਹੇ ਨੇ, ਜਿਹੜੇ ਆਪਣਾ ਵਾਸ ਲਈ ਜਦੋਜਹਿਦ ਕਰ ਰਹੇ ਨੇ, ਜਿਨ੍ਹਾਂ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਆਹ ਵੇਖੋ ਜੀ, ਹੁਣ ਅਸੀਂ ਬਿਲਕੁਲ ਗੇਟ ਤੇ ਪਹੁੰਚ ਚੁੱਕੇ ਹਾਂ। ਇਹ ਸਿੰਘੋਕੇ ਗੇਟ ਵੱਜਦਾ ਹੈ। ਇਸ ਗੇਟ BSF ਦਾ ਕਮਾਂਡਰ ਦੇ ਕੋਲੋਂ ਕੋਸ਼ਿਸ਼ ਤੇ ਅੱਗੇ ਵੀ ਜਾਇਆ ਜਾਂਦਾ, ਸ਼ਾਇਦ BSF ਨੇ ਆਪਣੇ ਕਿਸੇ ਫੋਨ ਦੇ ਵਿੱਚ ਥੋੜ੍ਹੀ ਬਹੁਤੀ ਜੇਕਰ ਵੀਡੀਓ ਸ਼ੂਟ ਹੋ ਸਕੀ ਤੇ ਕਰਨਗੇ। ਚੱਕਰ ਲੱਗੇ ਜਿੱਥੇ ਅੱਜ ਅਸੀਂ ਤੇਲ ਪਾ ਕੇ ਤੇ ਜਿਨ੍ਹਾਂ ਦੇ ਉੱਤੇ ਸਾਡੇ ਪਿੱਛੇ ਹੈਰੋਂ ਪਈ ਹੋਈ ਆ, ਤਵੇ ਆ ਸਾਰੇ ਬੰਦੇ ਸਾਡੀ ਉਡੀਕ ਕਰ ਰਹੇ ਸੀ। ਸਾਨੂੰ ਥੋੜੇ ਰਸਤੇ ਖਰਾਬ ਹੋਣ ਕਰਕੇ ਲੇਟ ਹੋ ਗਏ ਆ। ਆ ਬਿਲਕੁਲ ਆਪਾਂ ਗੇਟ ਦੇ ਉੱਤੇ ਇਸ ਵੇਲੇ ਪਹੁੰਚ ਚੁੱਕੇ ਆ। ਸਾਡੇ ਨਾਲ ਭਾਜੀ ਅਮਰਜੀਤ ਸਿੰਘ ਜੀ, ਬਾਬਾ ਸੁਲੱਖਣ ਸਿੰਘ ਜੀ, ਬਾਬਾ ਰਾਜੂ ਜੀ, ਖੁਸ਼ਵੰਤ ਸਿੰਘ ਰਾਜੂ ਜੀ। ਆਹ ਵੇਖੋ ਜੀ, ਰੈੱਡ ਫਲੈਗ ਏਰੀਆ GOP। ਹਾਂਜੀ, ਇਹ ਸਾਹਮਣੇ ਗੇਟ ਹੈ ਜੀ। ਹਾਂਜੀ, ਜਿਹੜਾ ਮੇਨ ਆ, ਇਹ ਸਿੰਘੋਕੇ ਚੌਂਕੀ ਦਾ ਗੇਟ ਹੈ। ਆਹ ਵੇਖੋ, ਜਿਹਦੇ ਉੱਤੇ ਲਿਖਿਆ ਹੋਇਆ ਮੇਰਾ ਭਾਰਤ। ਇਸ ਗੇਟ ਤੋਂ ਹੁਣ ਅਸੀਂ ਪਾਸ ਲੈ ਕੇ ਤੇ ਅੱਗੇ ਐਂਟਰੀ ਕਰਾਂਗੇ। ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਾਦਰਾ ਬੇਚਰਾਗ, ਨੰਗਲ ਸੋਹਲ ਪਿੰਡ ਦੀ ਪੈਲੀ ਆ, ਜਿਹੜੀ ਦਰਿਆਓਂ ਪਾਰ ਹੀ ਆ, ਪਾਕਿਸਤਾਨ ਦੀ ਜਿਹੜੀ ਕੰਡਿਆਲੀ ਤਾਰ ਹੈ, ਉਹ ਤੋਂ ਪਾਰਲੇ ਪਾਸੇ ਹੀ। ਹੁਣ ਅਸੀਂ ਇਸ ਟਾਈਮ ਤੇ BSF ਦੀ ਇੱਕ ਚੌਂਕੀ ਤੇ ਖਲੋਤੇ ਆ। ਇੱਥੇ ਆਪਾਂ ਟਰੈਕਟਰਾਂ ਦੇ ਵਿੱਚ ਤੇਲ ਪਾ ਰਹੇ ਹਾਂ। ਇਸ ਤੋਂ ਬਾਅਦ ਪੈਲੀਆਂ ਪੱਧਰ ਕਰਨ ਵਾਸਤੇ ਅੱਗੇ ਜਾਵਾਂਗੇ। ਇੱਥੇ ਸ਼ਾਇਦ ਸਾਡੇ ਫੋਨ ਰਖਾ ਲਏ ਜਾਣਗੇ। ਇਹ ਕਿਉਂ ਤਾਂ ਕਰਕੇ ਇੱਥੇ ਹੀ ਅਸੀਂ ਟਰੈਕਟਰਾਂ ਦੇ ਵਿੱਚ ਸਾਰਿਆਂ 'ਚ ਤੇਲ ਪਾ ਰਹੇ ਹਾਂ। ਅੱਜ ਪੱਧਰ ਕਰਨਗੇ, ਅੱਗੇ ਕੋਸ਼ਿਸ਼ ਕਰਾਂਗੇ ਵੀ ਜਦੋਂ ਆਪਾਂ ਇਹ ਬੀਜਣਗੇ ਤੇ ਇਹਨਾਂ ਨੂੰ ਖਾਦ ਬੀਜ ਦਾ ਵੀ ਪ੍ਰਬੰਧ ਕੀਤਾ ਜਾਵੇ ਜਾਂ ਡੀਜ਼ਲ ਦਾ ਵੀ ਪ੍ਰਬੰਧ ਕੀਤਾ ਜਾਵੇ। ਹੁਣ ਅਸੀਂ ਇੱਥੇ ਗੱਡੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਸ਼ੁਰੂ ਕਰਨ ਲੱਗੇ ਜੀ। ਆ ਜੀ ਸ਼ੁਰੂ ਹੋ ਚੁੱਕੀ ਹੈ ਟਰੈਕਟਰਾਂ 'ਚ ਡੀਜ਼ਲ ਦੀ ਪਾਉਣ ਦੀ ਸੇਵਾ। ਇਹ ਟਰੈਕਟਰ ਦੇ ਵਿੱਚ ਪਾ ਦਿੱਤਾ। ਆਹ ਜਿਹੜਾ ਆਪਣਾ ਇੱਥੇ ਆ, ਉਹ ਮੇਨ ਗੇਟ ਹੈ, ਜਿਹਦੇ ਉੱਤੋਂ ਦੀ ਅਸੀਂ ਲੰਘ ਕੇ ਤੇ ਅੱਗੇ ਜਾਵਾਂਗੇ।
ਤੇ ਇੱਥੋਂ ਅਰਦਾਸ ਬੇਨਤੀ ਕਰਕੇ ਤੇ ਟਰੈਕਟਰਾਂ ਨਾਲ ਪੈਲੀ ਪੱਧਰ ਕਰਨ ਦਾ ਕੰਮ ਸ਼ੁਰੂ ਕੀਤਾ ਜਾਏਗਾ। ਇਹ ਭਾਈ
ਅਮਰਬੀਰ ਸਿੰਘ।
ਅਮਰਬੀਰ ਸਿੰਘ USA ਵਾਲੇ ਆ, ਉਹਨਾਂ ਦਾ ਅੱਜ ਦੀ ਸੇਵਾ ਦੇ ਵਿੱਚ ਵਿਸ਼ੇਸ਼ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆਪਣੀ ਦਹਾਂ ਨੌਹਾਂ ਦੀ ਕਿਰਤ ਕਮਾਈ ਚੋਂ ਸੇਵਾ ਭੇਜ ਕੇ ਤੇ ਇਹਨਾਂ ਗਰੀਬ ਤੇ ਉਜੜੇ ਹੋਏ ਲੋਕਾਂ ਦੀ ਬਾਂਹ ਫੜੀ ਆ। ਅਸੀਂ ਆਪਣੀ ਸੇਵਾ ਦੀ ਟੀਮ ਵੱਲੋਂ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਜੀ।
ਜੇ ਤੁਸੀਂ ਮੋਢਾ ਲਾਤਾ ਤੇ ਕੱਢ ਕੇ।
ਹਾਂ, ਖਲੋਤੇ ਹੋਏ ਆ ਜੀ, ਕਿਸੇ ਦੇ ਪਿੱਛੇ ਹੈਰੋ, ਕਿਸੇ ਦੇ ਪਿੱਛੇ ਤਵੇ, ਕਿਸੇ ਦੇ ਪਿੱਛੇ ਕਿਰਾਇਆ। ਇੱਥੇ ਖਾਸ ਆਵਰਸ, ਕੋਈ ਖਾਸ ਘੰਟੇ ਦਿੱਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਅੱਗੇ ਲੰਘਿਆ ਜਾਂਦਾ ਹੈ। ਇੱਥੋਂ ਨਾਲ ਅੱਗੇ BSF ਵਾਲੇ ਜਵਾਨ ਜਾਂਦੇ ਆ, ਜਿਹੜੇ ਵਾਪਸ ਲੈ ਕੇ ਤੇ ਫਿਰ ਇਹ ਗੇਟ ਬੰਦ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਟਰੈਕਟਰ ਲੱਗੇ ਹੋਏ ਆ। ਇਹਨੂੰ ਧੁੱਸੀ ਬੋਲਦੇ ਆ ਇਹਦੇ ਤੇ ਜਿੱਥੇ ਆਪਾਂ ਚੱਲ ਰਹੇ ਹਾਂ। ਦੋਵਾਂ ਸਾਈਡਾਂ ਤੇ ਕੋਈ ਜ਼ਮੀਨ ਨਾਲੋਂ 10-10, 15-15 ਫੁੱਟ ਉੱਚੀ ਹੈ। ਇਹ ਧੁੱਸੀ ਵਿੱਚ ਹੀ ਪਾੜ ਪੈਣ ਕੇ ਕਰਕੇ ਕਈਆਂ ਜਗ੍ਹਾ ਤੇ ਬਹੁਤ ਭਿਅੰਕਰ ਤਬਾਹੀ ਹੋਈ ਹੈ। ਪੂਰਾ ਜੰਗਲ ਵਾਲਾ ਏਰੀਆ ਬਣਿਆ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਦਾ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਨੂੰ ਫਿਰ ਪਹਿਲਾਂ ਵਾਂਗਾ ਹਰਿਆ ਭਰਿਆ ਕਰੇ। ਇਹੀ ਅਰਦਾਸ ਹੈ ਸੱਚੇ ਪਾਤਸ਼ਾਹ ਅਗਾੜੀ। ਸਤਿਗੁਰੂ ਜੀ ਇਹਨਾਂ ਦੀ ਬਾਂਹ ਫੜਨ, ਇਹਨਾਂ ਦੇ ਸਿਰ ਆਈ ਮੁਸ਼ਕਲ ਨੂੰ ਆਪਣਾ ਮਿਹਰਾਂ ਭਰਿਆ ਹੱਥ ਦੇ ਕੇ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਅੱਗੇ ਨਿਕਲ ਰਹੇ ਨੇ, ਆਪਣੀ ਆਫਤਾਂ ਦੇ ਵਿੱਚੋਂ ਬਾਹਰ ਆ ਰਹੇ ਨੇ, ਮੁੜ ਸੇਵਾ ਕਰ ਰਹੇ ਨੇ।
ਕੋਈ ਨਹੀਂ ਬਾਬਾ ਜੀ, ਮੇਰੇ ਘਰ।
ਚਲੋ ਮਹਾਰਾਜ ਤੁਹਾਡਾ ਵਧੀਆ ਵਧੀਆ ਕਰੇ, ਫਿਰ ਤੁਹਾਡੇ ਘਰੇ ਵੀ ਆਵਾਂਗੇ ਤੇ ਤੁਸੀਂ ਗੁਰੂ ਵਾਲੇ ਵੀ ਬਣੋ। ਚਲੋ ਮਹਾਰਾਜ ਸੱਚੇ।
ਬਣਾਈਆਂ ਤੇਰੇ ਵਰਗਿਆਂ ਨੂੰ।
ਹਾਂ।
ਆ ਹੋਏ ਪਹਿਲੇ ਇੱਕ ਨੰਗਲ ਸੋਹਲ ਮੁੰਡਾ ਵਾ,
ਬੈੱਡ ਦੇ ਅੱਗੇ ਉਹਨਾਂ ਦੀ ਕਰੀ ਬਾਬਾ ਜੀ।
ਹਾਂ ਹਾਂ, ਬਸ ਬਸ ਬਸ, ਜਿਹਨਾਂ ਘਰੇ ਬੈੱਡ ਦੇ ਕੇ ਗਏ। ਹਾਂਜੀ। ਕਿੰਨਿਆਂ ਚ ਪੈ ਗਿਆ?
ਤਿੰਨਾਂ ਚ ਬਾਈ।
ਖਿੱਚੋ ਕੰਮ ਨੂੰ, ਆਪਾਂ ਚੱਲੀਏ, ਪੰਜ ਛੇ ਟਰੈਕਟਰ ਲੈ ਕੇ ਨਿਕਲੀਏ ਅਗਲੇ ਪਾਸੇ। ਖਿੱਚੋ ਖਿੱਚੋ ਕੰਮ ਨੂੰ ਜਰਾ, ਜਲਦੀ ਕਰ ਦਿਓ ਯਾਰ।
ਨਹੀਂ ਨਹੀਂ, ਉਹਨਾਂ ਨੂੰ ਸ਼ੋਅ ਹੁੰਦਾ ਤੁਹਾਡਾ, ਪੇਜ ਤੇ ਨਾ ਪੇਜ ਸ਼ੋਅ ਹੁੰਦਾ ਤੁਹਾਡਾ। ਹੁੰਦਾ ਬਾਬਾ ਜੀ, ਇਹ ਤਾਂ ਮੇਰੇ ਬੋਲੋ।
ਭਾਈ
ਅਮਰਬੀਰ ਸਿੰਘ।
USA ਵਾਲਿਆਂ ਦਾ ਧੰਨਵਾਦ ਕਰਦੀ।
USL। ਮੈਂ ਭਾਈ ਅਮਰਬੀਰ ਸਿੰਘ USL ਦਾ ਵਿਸ਼ੇਸ਼ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਾਇਆ ਭੇਜੀ ਸੀ, ਜਿਸ ਥੋੜ੍ਹੀ ਜਿਹੀ ਮਾਇਆ ਵਿੱਚ ਜਿਹੜੇ ਅਸੀਂ ਡੀਜ਼ਲ ਦੇਣ ਆਏ ਆ ਇਹ ਕਿਸਾਨਾਂ ਨੂੰ। ਇਹ ਮੁੜ ਕੇ ਆਪਾਂ ਬਾਰਡਰ ਤੇ ਖਲੋਤੇ ਹੋਏ ਆ, ਇੱਕ ਮੁਲਕ ਪਾਕਿਸਤਾਨ ਦੇ ਪੈਲੀਆਂ ਪੱਧਰੀਆਂ ਕਰਾਂਗੇ ਅੱਜ।
ਪੱਧਰੀਆਂ ਕਰਨੀਆਂ। ਫਿਰ ਬੀਜਾਂਗੇ।
ਤੇ ਬੀਜਾਂਗੇ ਅਸੀਂ ਅੱਜ।
ਬਾਅਦ ਚ ਬੀਜ ਵਾਸਤੇ ਵੀ ਡੀਜ਼ਲ ਲੈ ਕੇ ਆਵਾਂਗੇ। ਅੱਜ ਅਸੀਂ ਪੈਲੀਆਂ ਦੀ ਵਾਸਤੇ ਡੀਜ਼ਲ ਦੇ ਰਹੇ ਹਾਂ।
ਪੱਧਰ ਕਰਨ
ਆਹ ਸਾਰੇ ਟਰੈਕਟਰ ਇੱਥੋਂ ਅੱਗੇ ਇਸ ਜਗ੍ਹਾ ਤੋਂ ਅੱਗੇ ਆਪਣੇ ਜਿਹੜੇ ਟਰੈਕਟਰ ਨੇ ਇਹ ਜਾਣਗੇ। ਅੱਗੇ ਇੱਕ ਗੇਟ ਬਣਿਆ ਹੋਇਆ ਕੰਡਿਆਲੀ ਤਾਰ ਦਾ, ਉਹਦੇ ਵਿੱਚੋਂ ਸਾਡੇ ਨਾਲ BSF ਵਾਲਾ ਇੱਕ ਜਵਾਨ ਜਾਊਗਾ। ਇੱਥੇ ਆਪਾਂ ਕੰਮ ਸ਼ੁਰੂ ਕਰਾ ਕੇ ਤੇ ਫਿਰ ਵਾਪਸ ਆ ਜਾਵਾਂਗੇ ਤੇ ਫਿਰ ਇਹਨਾਂ ਨੂੰ ਡੀਜ਼ਲ ਤੇ ਬੀਜ ਤੇ ਖਾਦ ਦੀ ਫਿਰ ਸੇਵਾ ਕੀਤੀ ਜਾਊਗੀ। ਅਜੇ ਹੋ ਸਕਦਾ ਇੱਕ ਵਾਰ ਡੀਜ਼ਲ ਹੋਰ ਦੇਣਾ ਪਵੇ, ਕਿਉਂਕਿ ਦਰਿਆ ਦੇ ਵਹਿਣ ਨਾਲ ਪੈਲੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਨਾਂ ਨੇ ਜਿਹੜੇ ਇੱਥੇ ਅੱਗੇ ਬਿਜਲੀ ਦੀਆਂ ਸਪਲਾਈ ਨਾ ਹੋਣ ਕਰਕੇ ਇਹਨਾਂ ਨੇ ਸੋਲਰ ਪੰਪ ਲਵਾਏ ਹੋਏ, ਜਿਹੜੇ ਸੋਲਰ ਵਾਲੇ ਸੂਰਜੀ ਊਰਜਾ ਨਾਲ ਚੱਲਦੇ ਨੇ ਮੋਟਰਾਂ, ਉਹ ਲਗਵਾਈਆਂ ਹੋਈਆਂ। ਜਿਨ੍ਹਾਂ ਦਾ ਹੜ੍ਹ ਨੇ ਬਹੁਤ ਬੁਰੀ ਤਰ੍ਹਾਂ ਨੁਕਸਾਨ ਕੀਤਾ, ਕਿਤੇ ਕਿਤੇ ਕਿਸੇ ਕਿਸੇ ਜਗ੍ਹਾ ਤੇ ਥੋੜ੍ਹੀ ਜਿਹੀ ਬਚੀ ਹੈ, ਜ਼ਿਆਦਾ ਜਗ੍ਹਾ ਤੋਂ ਤੇ ਉਹਨਾਂ ਨੂੰ ਉਖਾੜ ਕੇ ਕਿਤੇ ਦਾ ਕਿਤੇ ਲੈ ਗਏ ਸੋਲਰ ਨੂੰ। ਉਹਨਾਂ ਵਾਸਤੇ ਵੀ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ ਹੈ। ਸੋ ਜਿੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਨੂੰ ਸਹੀ ਜਗ੍ਹਾ ਤੇ ਸੰਗਤਾਂ ਦਾ ਦਿੱਤਾ ਹੋਇਆ ਦਾਨ ਵਾਪਸ ਲਗਾਇਆ ਜਾਵੇ, ਜਿਸ ਨਾਲ ਇਹਨਾਂ ਦਾ ਵੀ ਮੁੜ ਵਸੇਬਾ ਜਲਦੀ ਤੋਂ ਜਲਦੀ ਹੋ ਸਕੇ ਤੇ ਅੱਗੇ ਸਿੱਖ ਸੰਗਤਾਂ ਦਾ ਵੀ ਦਿੱਤਾ ਹੋਇਆ ਦਸਵੰਧ ਬਿਲਕੁਲ ਸਹੀ ਜਗ੍ਹਾ ਤੇ ਪਹੁੰਚ ਸਕੇ। ਮਹਾਰਾਜ ਸਿੱਖ ਸੰਗਤਾਂ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਦੀਆਂ ਕਮਾਈਆਂ ਵਿੱਚ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ।
ਇੱਧਰ ਸਾਰਿਆਂ ਦੀ, ਸਾਰਿਆਂ ਦੀ ਵੀਡੀਓ।